ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੂੰ ਦੋ ਹਿੱਸਿਆਂ 'ਚ ਤੋੜਨ ਦੀ ਕੋਸ਼ਿਸ਼ 'ਚ ਅਮਰੀਕਾ, ਟਰੰਪ ਪ੍ਰਸ਼ਾਸਨ ਵੱਲੋਂ ਵੱਖਵਾਦੀਆਂ ਨਾਲ ਕੀਤੀ ਗਈ ਮੁਲਾਕਾਤ। ਗੈਂਗਸਟਰਾਂ ਨਾਲ ਨਜਿੱਠਣ ਲਈ ਵਾਧੂ ਪੁਲਿਸ ਮੁਲਾਜ਼ਮ ਤਾਇਨਾਤ, ਸਰੀ 'ਚ ਹੈਲੀਕਾਪਟਰ ਨਾਲ ਰੱਖੀ ਜਾਵੇਗੀ ਗੈਂਗਸਟਰਾਂ ਤੇ ਨਜ਼ਰ। ਫਾਇਰਿੰਗ ਦੇ ਸਬੰਧ 'ਚ ਫੜੇ ਗਏ ਮੁਲਜ਼ਮਾਂ ਦੀਆਂ ਤਸਵੀਰਾਂ ਜਾਰੀ, ਦੋਸ਼ੀਆਂ ਦੇ ਹੋਰ ਵਾਰਦਾਤਾਂ 'ਚ ਸ਼ਾਮਲ ਹੋਣ ਦਾ ਸਰੀ ਪੁਲਿਸ ਨੂੰ ਸ਼ੱਕ। ਡਰਾਈਵਿੰਗ ਟੈਸਟ ਪਾਸ ਕਰਾਉਣ ਦੇ ਦੋਸ਼ਾਂ ਹੇਠ ਚਾਰ ਪੰਜਾਬੀਆਂ ਸਮੇਤ ਅੱਠ ਗ੍ਰਿਫਤਾਰ, ਰਿਸ਼ਵਤ ਲੈ ਕੇ ਪਾਸ ਕਰਵਾਉਂਦੇ ਸਨ ਟੈਸਟ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇਨ੍ਹੀਂ ਦਿਨੀਂ ਦੁਨੀਆ ਤੇ ਟੈਰਿਫ ਲਗਾ ਕੇ ਮੁਸ਼ਕਲਾਂ ਖੜੀਆਂ ਕਰ ਰਹੇ ਨੇ, ਪਰ ਗੱਲ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਉਹਨਾਂ ਦਾ ਨਿਸ਼ਾਨਾ ਦੇਸ਼ਾਂ ਦੀ ਪ੍ਰਭੂ ਸੱਤਾ ਵੀ ਬਣ ਰਹੀ ਹੈ। ਅਮਰੀਕੀ ਸੈਨਿਕਾਂ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਉਹਨਾਂ ਦੇ ਘਰੋਂ ਹੀ ਗ੍ਰਿਫਤਾਰ ਕਰ ਲਿਆ। ਗ੍ਰੀਨਲੈਂਡ ਨੂੰ ਲੈਣ ਲਈ ਤਿੱਖੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਈਰਾਨ ਤਾਂ ਉਹਨਾਂ ਦੇ ਨਿਸ਼ਾਨੇ ਤੇ ਹੈ ਹੀ। ਉਹ ਕੈਨੇਡਾ ਨੂੰ ਆਪਣੇ ਦੇਸ਼ ਦਾ ਇਕਵੰਜਵਾਂ ਰਾਜ ਵੀ ਦੱਸ ਰਹੇ ਨੇ, ਪਰ ਕੈਨੇਡਾ ਦਾ ਇੱਕ ਹਿੱਸਾ ਲੈਣ ਲਈ ਉਹਨਾਂ ਦਾ ਪ੍ਰਸ਼ਾਸਨ ਬੈਕਡੋਰ ਤੋਂ ਕੰਮ ਕਰ ਰਿਹਾ ਹੈ। ਵਾਈਟ ਹਾਊਸ ਦੇ ਕੁਝ ਅਧਿਕਾਰੀਆਂ ਨੇ ਕੈਨੇਡਾ ਦੇ ਤੇਲ ਭਰਪੂਰ ਸੂਬੇ Alberta ਨਾਲ ਜੁੜੇ ਵੱਖਵਾਦੀ ਆਗੂਆਂ ਨਾਲ ਮੁਲਾਕਾਤ ਕੀਤੀ ਹੈ। ਇਹ ਮੁਲਾਕਾਤ ਅਜਿਹੇ ਸਮੇਂ ਹੋਈ ਜਦੋਂ ਦੋਵਾਂ ਦੇਸ਼ਾਂ ਵਿਚਾਲੇ ਵਪਾਰ, ਵਿਸ਼ਵ ਰਾਜਨੀਤੀ ਅਤੇ ਸੁਰੱਖਿਆ ਨੀਤੀਆਂ ਨੂੰ ਲੈ ਕੇ ਪਹਿਲਾਂ ਹੀ ਤਣਾਅ ਚੱਲ ਰਿਹਾ ਹੈ। ਫਾਈਨੈਂਸ਼ੀਅਲ ਟਾਈਮਜ਼ ਦੀ ਇੱਕ ਰਿਪੋਰਟ ਮੁਤਾਬਕ ਟਰੰਪ ਦੇ ਅਧਿਕਾਰੀਆਂ ਨੇ Alberta ਦੇ ਵੱਖਵਾਦੀ ਸਮੂਹ Alberta ਪ੍ਰੋਸਪੈਰਿਟੀ ਪ੍ਰੋਜੈਕਟ ਨਾਲ ਪਿਛਲੇ ਸਾਲ ਅਪ੍ਰੈਲ ਤੋਂ ਹੁਣ ਤੱਕ ਘੱਟੋ-ਘੱਟ ਤਿੰਨ ਵਾਰ ਗੁਪਤ ਬੈਠਕਾਂ ਕੀਤੀਆਂ ਨੇ। ਇਹ ਸੱਜੇ ਪੱਖੀ ਸਮੂਹ Alberta ਨੂੰ ਕੈਨੇਡਾ ਤੋਂ ਵੱਖ ਇੱਕ ਸੁਤੰਤਰ ਰਾਜ ਬਣਾਉਣਾ ਚਾਹੁੰਦਾ ਹੈ। ਇਹ ਕੈਨੇਡਾ ਦੀ ਸਿਆਸੀ ਸਥਿਰਤਾ ਅਤੇ ਅਮਰੀਕਾ ਕੈਨੇਡਾ ਸਬੰਧਾਂ ਲਈ ਵੱਡਾ ਖਤਰਾ ਬਣ ਸਕਦਾ ਹੈ। ਇਹਨਾਂ ਬੈਠਕਾਂ 'ਚ ਏ ਪੀ ਪੀ ਦੇ ਨੁਮਾਇੰਦਿਆਂ ਨੇ ਅਮਰੀਕੀ ਵਿਦੇਸ਼ ਵਿਭਾਗ ਨੂੰ ਕਿਹਾ ਕਿ Alberta ਰੈਫਰੈਂਡਮ ਰਾਹੀਂ ਆਜ਼ਾਦੀ ਹਾਸਲ ਕਰ ਸਕਦਾ ਹੈ, ਪਰ ਇਸ ਲਈ ਉਸ ਨੂੰ ਆਰਥਿਕ ਸਹਾਇਤਾ ਦੀ ਲੋੜ ਹੈ। ਸਮੂਹ ਨੇ ਅਮਰੀਕਾ ਤੋਂ ਲਗਭਗ ਪੰਜ ਸੌ ਅਰਬ ਡਾਲਰ ਦੀ ਕ੍ਰੈਡਿਟ ਸਹੂਲਤ ਦੇਣ ਦੀ ਮੰਗ ਕੀਤੀ ਹੈ। ਏ ਪੀ ਪੀ ਦੇ ਕਾਨੂੰਨੀ ਸਲਾਹਕਾਰ ਨੇ ਕਿਹਾ ਹੈ ਕਿ ਉਹਨਾਂ ਦਾ ਟਰੰਪ ਪ੍ਰਸ਼ਾਸਨ ਨਾਲ ਕੈਨੇਡੀਅਨ ਪ੍ਰਧਾਨ ਮੰਤਰੀ markcarney ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਰਿਸ਼ਤਾ ਹੈ। ਹਾਲਾਂਕਿ ਅਮਰੀਕੀ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਕੋਈ ਵਾਅਦਾ ਜਾਂ ਵਚਨਬੱਧਤਾ ਨਹੀਂ ਦਿੱਤੀ ਗਈ। ਇਹ ਬੈਠਕਾਂ ਉਦੋਂ ਸਾਹਮਣੇ ਆਈਆਂ ਨੇ ਜਦੋਂ ਅਮਰੀਕਾ ਤੇ ਕੈਨੇਡਾ ਵਿਚਾਲੇ ਕੂਟਨੀਤਿਕ ਦਰਾੜਾਂ ਸਪਸ਼ਟ ਤੌਰ ਤੇ ਵਧ ਰਹੀਆਂ ਨੇ। ਪਿਛਲੇ ਸਾਲ ਦੌਰਾਨ ਟਰੰਪ ਅਤੇ ਕੈਨੇਡੀਅਨ ਪੀਐਮ ਕਾਰਨੀ ਵਿਚਾਲੇ ਮਤਭੇਦ ਜਨਤਕ ਹੋ ਚੁੱਕੇ ਨੇ। ਕਾਰਨੀ ਨੇ ਪਿਛਲੇ ਹਫ਼ਤੇ ਆਪਣੇ ਭਾਸ਼ਣ 'ਚ ਦੋਸ਼ ਲਾਇਆ ਸੀ ਕਿ ਟਰੰਪ ਵਿਸ਼ਵ ਵਿਵਸਥਾ 'ਚ ਤਣਾਅ ਪੈਦਾ ਕਰ ਰਹੇ ਨੇ। ਦੂਜੇ ਪਾਸੇ ਟਰੰਪ ਨੇ ਕੈਨੇਡਾ ਦੀ ਸੁਰੱਖਿਆ ਉੱਤੇ ਕੌੜਾ ਬਿਆਨ ਦਿੰਦਿਆਂ ਕਿਹਾ ਸੀ ਕਿ ਕੈਨੇਡਾ ਅਮਰੀਕਾ ਤੋਂ ਪੂਰਾ ਫਾਇਦਾ ਲੈਂਦਾ ਹੈ, ਪਰ ਜ਼ਿੰਮੇਵਾਰੀ ਨਹੀਂ ਚੁੱਕਦਾ। ਕਾਰਨੀ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਸੀ।
ਕੈਨੇਡਾ ਦੇ ਮੌਜੂਦਾ ਪ੍ਰਧਾਨ ਮੰਤਰੀ markcarney ਦਾ ਬਚਪਨ Alberta ਦੀ ਰਾਜਧਾਨੀ ਐਡਮਿੰਟਨ 'ਚ ਬੀਤਿਆ ਹੈ। ਲਗਭਗ ਪੰਜਾਹ ਲੱਖ ਦੀ ਆਬਾਦੀ ਵਾਲੇ ਇਸ ਸੂਬੇ 'ਚ ਦਹਾਕਿਆਂ ਤੋਂ ਇੱਕ ਛੋਟੀ ਜਿਹੀ ਆਜ਼ਾਦੀ ਦੀ ਲਹਿਰ ਚੱਲ ਰਹੀ ਹੈ। ਹਾਲੀਆ ਸਰਵੇਖਣ ਦੱਸਦੇ ਨੇ ਕਿ ਕਿਊਬਿਕ ਅਤੇ Alberta 'ਚ ਵੱਖ ਹੋਣ ਦਾ ਸਮਰਥਨ ਵਧਿਆ ਜ਼ਰੂਰ ਹੈ, ਪਰ ਅਜੇ ਵੀ ਇਹ ਬਹੁਮਤ ਦੀ ਆਵਾਜ਼ ਨਹੀਂ ਹੈ। ਉੱਥੇ ਹੀ Alberta ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਸਾਫ਼ ਕੀਤਾ ਹੈ ਕਿ ਉਹ ਵੱਖਵਾਦ ਦਾ ਸਮਰਥਨ ਨਹੀਂ ਕਰਦੀ, ਹਾਲਾਂਕਿ ਉਹਨਾਂ ਨੇ ਜਨਮਤ ਸੰਗ੍ਰਹਿ ਦੀ ਪ੍ਰਕਿਰਿਆ ਨੂੰ ਸੌਖਾ ਬਣਾ ਦਿੱਤਾ ਹੈ। Alberta ਫਾਰਐਵਰ ਕੈਨੇਡਾ ਵਰਗੇ ਸਮੂਹਾਂ ਨੇ ਵੱਖਵਾਦ ਦੇ ਵਿਰੋਧ 'ਚ ਲੱਖਾਂ ਦਸਤਖਤ ਇਕੱਠੇ ਕੀਤੇ ਨੇ। ਏਪੀਪੀ ਅਤੇ ਅਮਰੀਕੀ ਅਧਿਕਾਰੀਆਂ ਦੇ ਸੰਪਰਕਾਂ ਕਾਰਨ ਹੁਣ ਵਿਦੇਸ਼ੀ ਦਖਲਅੰਦਾਜ਼ੀ ਦੇ ਦੋਸ਼ ਲੱਗ ਰਹੇ ਨੇ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਟਰੰਪ ਪ੍ਰਸ਼ਾਸਨ ਸ਼ਾਇਦ ਕਾਨੂੰਨੀ ਤੌਰ ਤੇ Alberta ਦੇ ਵੱਖਵਾਦੀ ਅੰਦੋਲਨ ਨੂੰ ਕੋਈ ਠੋਸ ਸਮਰਥਨ ਨਾ ਦੇਵੇ, ਪਰ ਇਸ ਤਰ੍ਹਾਂ ਦੀਆਂ ਬੈਠਕਾਂ ਸਿਆਸੀ ਅਸਥਿਰਤਾ ਦਾ ਪ੍ਰਤੀਕ ਨੇ। ਕੈਨੇਡੀਅਨ ਮਾਹਿਰਾਂ ਦਾ ਕਹਿਣਾ ਹੈ ਕਿ ਅਮਰੀਕਾ ਅਜਿਹੇ ਸਮੂਹਾਂ ਨਾਲ ਮਿਲ ਕੇ ਕੈਨੇਡੀਅਨਜ਼ ਨੂੰ ਆਪਸ 'ਚ ਲੜਾਉਣ 'ਚ ਖੁਸ਼ੀ ਮਹਿਸੂਸ ਕਰਦਾ ਹੈ, ਜਿਸ ਨਾਲ ਦੋ ਪੱਖੀ ਭਰੋਸਾ ਕਮਜ਼ੋਰ ਹੋ ਸਕਦਾ ਹੈ। ਏਪੀਪੀ ਹੁਣ ਬ੍ਰਿਟੇਨ ਦੇ ਬ੍ਰੈਗਜ਼ਿਟ ਅੰਦੋਲਨ ਵਰਗੀ ਰਣਨੀਤੀ ਅਪਣਾ ਰਿਹਾ ਹੈ। ਉਹ ਆਟਵਾ ਤੇ ਤੇਲ ਦੇ ਮਾਲੀਏ ਦੀ ਬਰਬਾਦੀ ਅਤੇ ਗਲੋਬਲਿਸਟ ਏਜੰਡੇ ਵਰਗੇ ਦੋਸ਼ ਲਗਾ ਰਿਹਾ ਹੈ। ਜੇਕਰ ਇਹ ਅੰਦੋਲਨ ਮਜ਼ਬੂਤ ਹੁੰਦਾ ਹੈ ਤਾਂ ਨਾ ਸਿਰਫ ਕੈਨੇਡਾ ਅੰਦਰ ਸੰਵਿਧਾਨਕ ਸੰਕਟ ਪੈਦਾ ਕਰੇਗਾ, ਸਗੋਂ ਅਮਰੀਕਾ ਕੈਨੇਡਾ ਵਪਾਰ ਤੇ ਸੁਰੱਖਿਆ ਸਹਿਯੋਗ ਤੇ ਵੀ ਲੰਬੇ ਸਮੇਂ ਲਈ ਮਾੜਾ ਅਸਰ ਪਾ ਸਕਦਾ ਹੈ। ਕੈਨੇਡਾ 'ਚ ਜ਼ਬਰੀ ਵਸੂਲੀ ਦੇ ਨਾਂ ਤੇ ਗੋਲੀਆਂ ਚਲਾਉਣ ਵਾਲਿਆਂ ਦੀਆਂ ਜੜ੍ਹਾਂ ਪੁੱਟਣ ਦੇ ਇਰਾਦੇ ਨਾਲ ਫੈਡਰਲ ਸਰਕਾਰ ਵੱਲੋਂ ਸਰੀ ਸ਼ਹਿਰ ਲਈ ਵਧੇਰੇ ਪੁਲਿਸ ਅਫਸਰਾਂ ਅਤੇ ਹੈਲੀਕਾਪਟਰ ਦੀ ਤਾਇਨਾਤੀ ਦਾ ਐਲਾਨ ਕੀਤਾ ਗਿਆ ਹੈ। ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਨੇ ਬੀਸੀ ਦੇ ਪ੍ਰੀਮੀਅਰ ਡੇਵਿਡ ਇਬੀ, ਸੂਬੇ ਦੀ ਲੋਕ ਸੁਰੱਖਿਆ ਮੰਤਰੀ ਨੀਨਾ ਕਰੀਗਰ, ਆਰਸੀਐਮਪੀ ਦੇ ਕਮਿਸ਼ਨਰ ਮਾਈਕ ਡੋਐਮ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਖੀ ਐਰਨ ਓ ਗੌਰਮਨ ਨਾਲ ਮੁਲਾਕਾਤ ਕਰਨ ਮਗਰੋਂ ਲੋਅਰ ਮੇਨਲੈਂਡ 'ਚ ਹੋ ਰਹੀ ਹਿੰਸਾ ਨੂੰ ਨਾਕਾਬਿਲੇ ਬਰਦਾਸ਼ਤ ਕਰਾਰ ਦਿੱਤਾ ਤੇ ਕਿਹਾ ਕਿ ਅਜਿਹੇ ਅਪਰਾਧਿਕ ਗਰੋਹਾਂ ਵਿਰੁੱਧ ਫੈਡਰਲ ਸਰਕਾਰ, ਸੂਬਾ ਸਰਕਾਰ ਅਤੇ ਸਥਾਨਕ ਸਰਕਾਰ ਨੂੰ ਤਾਲਮੇਲ ਅਧੀਨ ਕੰਮ ਕਰਨਾ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਵੀਹ ਨਵੇਂ ਪੁਲਿਸ ਅਫਸਰਾਂ ਅਤੇ ਹੈਲੀਕਾਪਟਰ ਦੀ ਵਰਤੋਂ ਕਰਦਿਆਂ ਹੰਗਾਮੀ ਹਾਲਾਤ ਦਾ ਡਟ ਕੇ ਟਾਕਰਾ ਕੀਤਾ ਜਾ ਸਕਦਾ ਹੈ। ਕੈਨੇਡਾ ਸਰਕਾਰ ਦਾ ਤਾਜ਼ਾ ਐਲਾਨ ਅਜਿਹੇ ਸਮੇਂ ਆਇਆ ਜਦੋਂ ਸਰੀ ਦੀ ਮੇਅਰ ਬ੍ਰੈਂਡਾ ਲੌਕ ਐਕਸਟੋਰਸ਼ਨ ਖਤਰਿਆਂ ਦੇ ਟਾਕਰੇ ਲਈ ਐਮਰਜੈਂਸੀ ਐਲਾਨਣ ਦੀ ਮੰਗ ਕਰ ਚੁੱਕੇ ਨੇ। ਫਿਲਹਾਲ ਗੈਰੀ ਆਨੰਦ ਸੰਗਰੀ ਦੇ ਬਿਆਨ 'ਚ ਸਰੀ ਵਿਖੇ ਐਮਰਜੈਂਸੀ ਦੇ ਐਲਾਨ ਦਾ ਜ਼ਿਕਰ ਨਹੀਂ ਕੀਤਾ ਗਿਆ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਨੇ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਕਿ ਆਰਸੀਐਮਪੀ ਦੇ ਨਵੇਂ ਪੁਲਿਸ ਅਫਸਰਾਂ ਦੀ ਤਾਇਨਾਤੀ ਬੀਸੀ ਵਾਸਤੇ ਪਹਿਲਾਂ ਐਲਾਨੀ ਚਾਰ ਮਿਲੀਅਨ ਡਾਲਰ ਦੀ ਸਹਾਇਤਾ ਤੋਂ ਵੱਖਰੀ ਹੋਵੇਗੀ, ਜੋ ਰੀਜਨਲ ਡਰੱਗ ਐਨਫੋਰਸਮੈਂਟ ਟੀਮ ਨੂੰ ਦਿੱਤੀ ਜਾਣੀ ਹੈ। ਇਸੇ ਦੌਰਾਨ ਮੇਅਰ ਬ੍ਰੈਂਡਾ ਲੌਕ ਵੱਲੋਂ ਐਮਰਜੈਂਸੀ ਦੇ ਮੁੱਦੇ ਤੇ ਅਗਲੇ ਹਫ਼ਤੇ ਅਨੰਦ ਸੰਗਰੀ ਨਾਲ ਮੁਲਾਕਾਤ ਕਰਨ ਦੀ ਵਿਉਂਤਬੰਦੀ ਕੀਤੀ ਗਈ ਹੈ। ਉਧਰ ਸਰੀ ਦੀ ਕੌਂਸਲਰ ਲਿੰਡਾ ਐਨਿਸ ਦਾ ਕਹਿਣਾ ਸੀ ਕਿ ਸ਼ਹਿਰ ਵੱਡੇ ਸੰਕਟ ਚੋਂ ਲੰਘ ਰਿਹਾ ਹੈ। ਰੋਜ਼ਾਨਾ ਸਵੇਰੇ ਉੱਠਦਿਆਂ ਹੀ ਸ਼ਹਿਰ ਦੇ ਕਿਸੇ ਨਾ ਕਿਸੇ ਹਿੱਸੇ 'ਚ ਗੋਲੀਆਂ ਚੱਲਣ ਦੀ ਖਬਰ ਆ ਜਾਂਦੀ ਹੈ। ਅਜਿਹੇ ਹਾਲਾਤ ਨੂੰ ਵੇਖਦਿਆਂ ਫੈਡਰਲ ਸਰਕਾਰ ਦੀ ਵਧੇਰੇ ਮਦਦ ਲੋੜੀਂਦੀ ਹੋਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਨਵੇਂ ਵਰ੍ਹੇ 'ਚ ਐਕਸਟੋਰਸ਼ਨ ਦੇ ਮਾਮਲੇ ਤੇਜ਼ੀ ਨਾਲ ਵਧ ਰਹੇ ਨੇ ਅਤੇ ਪੁਲਿਸ ਮੁਤਾਬਕ ਛੱਬੀ ਜਨਵਰੀ ਤੱਕ ਛੱਤੀ ਮਾਮਲੇ ਸਾਹਮਣੇ ਆਏ, ਜਦਕਿ ਸਮਾਜ ਦੀਆਂ ਮੋਹਤਬਰ ਸ਼ਖਸੀਅਤਾਂ ਅੰਕੜਾ ਜ਼ਿਆਦਾ ਦੱਸ ਰਹੀਆਂ ਨੇ।
surrey ਪੁਲਿਸ ਨੇ ਸ਼ਹਿਰ 'ਚ ਹੋਈ ਗੋਲੀਬਾਰੀ ਦੇ ਸਬੰਧ 'ਚ ਫੜੇ ਗਏ ਦੋ ਮੁਲਜ਼ਮਾਂ ਦੀਆਂ ਫੋਟੋਆਂ ਜਾਰੀ ਕਰਕੇ ਲੋਕਾਂ ਨੂੰ ਉਹਨਾਂ ਦੀ ਪਛਾਣ ਕਰਨ ਤੇ ਉਹਨਾਂ ਦੀ ਹੋਰ ਕਿਸੇ ਜੁਰਮ 'ਚ ਸ਼ਮੂਲੀਅਤ ਬਾਰੇ ਜਾਣਕਾਰੀ ਦੇਣ ਬਾਰੇ ਅਪੀਲ ਕੀਤੀ ਹੈ। ਪੁਲਿਸ ਨੂੰ ਸ਼ੱਕ ਹੈ ਕਿ ਉਹਨਾਂ ਨੇ ਕਈ ਹੋਰ ਥਾਵਾਂ ਤੇ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੋਵੇਗਾ, ਜਿਸ ਬਾਰੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਹੰਸਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ ਦੋਹਾਂ ਨੂੰ ਗੋਲੀਬਾਰੀ ਤੋਂ ਅਗਲੇ ਦਿਨ ਫੜਿਆ ਗਿਆ ਸੀ। ਸਮਝਿਆ ਜਾਂਦਾ ਹੈ ਕਿ ਉਹ ਫਿਰੌਤੀਆਂ ਲਈ ਗੋਲੀਬਾਰੀ ਕਰਨ ਵਾਲੇ ਗਰੋਹ ਦਾ ਹਿੱਸਾ ਨੇ। ਪੁਲਿਸ ਦਾ ਕਹਿਣਾ ਹੈ ਕਿ ਫਿਰੌਤੀ ਅਪਰਾਧ ਨੂੰ ਨੱਥ ਪਾਉਣ ਲਈ ਸਰਕਾਰ ਵੱਲੋਂ ਐਲਾਨੇ ਢਾਈ ਲੱਖ ਦੇ ਫੰਡ ਵਿੱਚੋਂ ਮੁਖਬਰੀ ਕਰਨ ਵਾਲੇ ਪੁਲਿਸ ਸਹਿਯੋਗੀਆਂ ਨੂੰ ਇਨਾਮ ਵੀ ਦਿੱਤੇ ਜਾਣਗੇ। ਇਸੇ ਤਰ੍ਹਾਂ ਪ੍ਰਿੰਸ ਜਾਰਜ ਕੇਂਦਰੀ ਪੁਲਿਸ ਨੇ ਛਪੰਜਾ ਸਾਲਾ ਹਰਵਿੰਦਰ ਕੁਮਾਰ ਕੇਮਰਾ ਨੂੰ ਖਤਰਨਾਕ ਅਪਰਾਧੀ ਗਰਦਾਨਦੇ ਹੋਏ ਉਸ ਦੀ ਮੋਸਟ ਵਾਂਟਡ 'ਚ ਸੂਚੀ 'ਚ ਨਾਮ ਪਾ ਦਿੱਤਾ ਗਿਆ। ਉਸ ਉੱਤੇ ਕਈ ਖਤਰਨਾਕ ਅਪਰਾਧਾਂ ਦੇ ਦੋਸ਼ ਨੇ। ਪੁਲਿਸ ਦਾ ਕਹਿਣਾ ਹੈ ਕਿ ਜਿਸ ਨੂੰ ਵੀ ਉਸ ਬਾਰੇ ਪਤਾ ਲੱਗੇ, ਉਹ ਤੁਰੰਤ ਪੁਲਿਸ ਨੂੰ ਇਤਲਾਹ ਦੇਵੇ ਤਾਂ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਅੰਟਾਰੀਓ ਦੀ ਸੂਬਾਈ ਪੁਲਿਸ ਨੇ ਬਰੈਂਪਟਨ ਤੇ ਗ੍ਰੇਟਰ ਟੋਰਾਂਟੋ ਖੇਤਰ ਦੇ ਸ਼ਹਿਰਾਂ 'ਚ ਰਿਸ਼ਵਤ ਲੈ ਕੇ ਟਰੱਕ ਡਰਾਈਵਿੰਗ ਟੈਸਟ ਪਾਸ ਕਰਵਾਉਣ ਦੇ ਦੋਸ਼ਾਂ ਹੇਠ ਚਾਰ ਪੰਜਾਬੀਆਂ ਸਮੇਤ ਅੱਠ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਲੰਬੇ ਸਮੇਂ ਤੋਂ ਸੌਦੇਬਾਜ਼ੀ ਕਰਕੇ ਟੈਸਟ ਪਾਸ ਕਰਵਾ ਰਹੇ ਸਨ। ਬਰੈਂਪਟਨ ਦੇ ਰਹਿਣ ਵਾਲੇ ਜਸਪਾਲ ਬੈਨੀਪਾਲ, ਹਰਮਨਦੀਪ ਸੂਦਨ, ਨਵਦੀਪ ਗਰੇਵਾਲ ਤੇ ਕੈਲੇਡਨ ਦੇ ਰਹਿਣ ਵਾਲੇ ਮਨਦੀਪ ਮਾਨਸ਼ਾਹੀਆ ਉਹਨਾਂ ਅੱਠ ਮੁਲਜ਼ਮਾਂ 'ਚ ਸ਼ਾਮਲ ਨੇ, ਜਿਨ੍ਹਾਂ ਉੱਤੇ ਦੋਸ਼ ਲੱਗੇ ਨੇ ਕਿ ਉਹ ਅਯੋਗ ਵਿਅਕਤੀਆਂ ਨੂੰ ਟਰੱਕ ਜਾਂ ਹੋਰ ਵਾਹਨ ਚਲਾਉਣ ਲਈ ਰਿਸ਼ਵਤ ਲੈ ਕੇ ਲਾਇਸੈਂਸ ਹਾਸਲ ਕਰਵਾਉਣ 'ਚ ਮਦਦ ਕਰਦੇ ਨੇ। ਇਹ ਲੋਕ ਲਾਇਸੈਂਸ ਇੱਛੁਕਾਂ ਨਾਲ ਸੌਦੇਬਾਜ਼ੀ ਕਰਕੇ ਉਹਨਾਂ ਦਾ ਰੋਡ ਟੈਸਟ ਲੈਣ ਮੌਕੇ ਉਹਨਾਂ ਦੀਆਂ ਗਲਤੀਆਂ ਨੂੰ ਅਣਗੌਲਿਆਂ ਕਰਕੇ ਪਾਸ ਕਰ ਦਿੰਦੇ ਸਨ। ਰਿਸ਼ਵਤ ਲੈ ਕੇ ਰੋਡ ਟੈਸਟ ਪਾਸ ਕਰਵਾਉਣ ਦੇ ਮਾਮਲੇ ਉਦੋਂ ਤੋਂ ਅੰਟਾਰੀਓ ਸੂਬਾਈ ਪੁਲਿਸ ਦੇ ਨਿਸ਼ਾਨੇ ਦੇ ਉੱਤੇ ਆਏ ਸਨ, ਜਦ ਸੂਬਾਈ ਟਰਾਂਸਪੋਰਟ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਨੇ ਪੁਲਿਸ ਨੂੰ ਕਾਰਵਾਈ ਕਰਨ ਲਈ ਕਿਹਾ ਸੀ। ਇੱਥੇ ਦੱਸਣਾ ਬਣਦਾ ਹੈ ਕਿ ਬੇਸ਼ੱਕ ਕੈਨੇਡਾ ਦੇ ਸੂਬਿਆਂ 'ਚ ਡਰਾਈਵਿੰਗ ਲਾਇਸੈਂਸ ਲੈਣ ਦੇ ਕੁਝ ਨਿਯਮ ਵੱਖ-ਵੱਖ ਨੇ, ਪਰ ਲਾਇਸੈਂਸ ਲੈਣ ਲਈ ਹਰੇਕ ਸੂਬੇ 'ਚ ਪਹਿਲਾਂ ਸੜਕ ਨਿਯਮਾਂ ਬਾਰੇ ਜਾਣਕਾਰੀ ਟੈਸਟ ਪਾਸ ਕਰਕੇ ਫਿਰ ਰੋਡ ਟੈਸਟ ਦੇਣਾ ਪੈਂਦਾ ਹੈ, ਜਿਸ ਦੌਰਾਨ ਵਿਭਾਗ ਦਾ ਅਧਿਕਾਰੀ ਵਾਹਨ 'ਚ ਪ੍ਰੀਖਿਅਕ ਨਾਲ ਬੈਠ ਕੇ ਚਾਲੀ ਮਿੰਟ ਵਾਹਨ ਚਲਵਾ ਕੇ ਵੇਖਦਾ ਹੈ ਤੇ ਚੰਗੀ ਕਾਰਗੁਜ਼ਾਰੀ ਹੋਵੇ ਤਾਂ ਹੀ ਪਾਸ ਕਰਦਾ ਹੈ। ਭਾਰਤ ਸਮੇਤ ਕਈ ਦੇਸ਼ਾਂ ਤੋਂ ਗਏ ਪ੍ਰੀਖਿਅਕਾਂ ਨੂੰ ਪਾਸ ਹੋਣ ਲਈ ਕਈ ਟੈਸਟ ਦੇਣੇ ਪੈਂਦੇ ਨੇ। ਪਿਛਲੇ ਸਾਲਾਂ 'ਚ ਅੰਟਾਰੀਓ 'ਚ ਟਰੱਕ ਜਾਂ ਬੱਸ ਚਲਾਉਣ ਲਈ ਲਾਇਸੈਂਸ ਨਾਲ ਦੀ ਨਾਲ ਮਿਲ ਜਾਂਦਾ ਸੀ, ਪਰ ਇਸ ਸਾਲ ਤੋਂ ਉੱਥੇ ਵੀ ਹੋਰ ਸੂਬਿਆਂ ਵਾਂਗ ਤਿੰਨ ਸਾਲ ਦੇ ਹਲਕੇ ਵਾਹਨ ਲਾਇਸੈਂਸ ਦੀ ਸ਼ਰਤ ਲਾਗੂ ਕੀਤੀ ਗਈ ਹੈ। ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਇੱਕ ਘਰ 'ਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਣ ਦੀ ਖਬਰ ਹੈ। ਇਹ ਸ਼ੱਕ ਜਤਾਇਆ ਜਾ ਰਿਹਾ ਕਿ ਇਹਨਾਂ ਦੀ ਆਪਸ 'ਚ ਲੜਾਈ ਹੋਈ ਅਤੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ। ਇਸ ਤੋਂ ਪਹਿਲਾਂ ਪੁਲਿਸ ਅਧਿਕਾਰੀਆਂ ਨੂੰ ਸਵੇਰੇ ਬਾਰਾਂ ਵੱਜ ਕੇ ਇਕਤਾਲੀ ਮਿੰਟ ਦੇ ਕਰੀਬ ਇਸ ਘਰ 'ਚ ਸ਼ੋਰ ਸ਼ਰਾਬੇ ਦੀ ਰਿਪੋਰਟ ਮਿਲੀ। ਪੁਲਿਸ ਅਧਿਕਾਰੀਆਂ ਅਨੁਸਾਰ ਜਦੋਂ ਉਹ ਰੈਡਸਟੋਨ ਪਾਰਕ ਦੇ ਨੇੜੇ ਇੱਕ ਘਰ 'ਚ ਪਹੁੰਚੇ ਤਾਂ ਦੋ ਜਣਿਆਂ ਦੇ ਤੇ ਤੇਜ਼ ਹਥਿਆਰਾਂ ਦੇ ਨਿਸ਼ਾਨ ਮਿਲੇ।
ਇਸ ਦੌਰਾਨ ਇੱਕ ਜਣੇ ਦੀ ਮੌਤ ਹੋ ਗਈ, ਜਦਕਿ ਦੂਜੇ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਹਸਪਤਾਲ 'ਚ ਮੌਤ ਹੋਣ ਬਾਰੇ ਪਤਾ ਲੱਗਿਆ। ਗੁਆਂਢੀਆਂ ਨੇ ਦੱਸਿਆ ਕਿ ਵਾਰਦਾਤ ਵਾਲੇ ਘਰ 'ਚ ਕਿਰਾਏਦਾਰਾਂ ਵਾਸਤੇ ਤਿੰਨ ਸੈੱਟ ਬਣੇ ਹੋਏ ਨੇ। ਕੈਲਗਰੀ ਪੁਲਿਸ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਇਸ ਮਾਮਲੇ ਦੀ ਹੋਮੀਸਾਈਡ ਯੂਨਿਟ ਜਾਂਚ ਕਰ ਰਹੀ ਹੈ। ਇਹਨਾਂ ਦੋਵਾਂ ਦੇ ਪੋਸਟਮਾਰਟਮ ਵੀਰਵਾਰ ਨੂੰ ਕਰਵਾਏ ਜਾਣਗੇ ਤੇ ਉਸ ਤੋਂ ਬਾਅਦ ਹੀ ਮੌਤ ਦੇ ਕਾਰਨਾਂ ਦਾ ਖੁਲਾਸਾ ਹੋਵੇਗਾ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਮੁਕੰਮਲ ਕਰਨ ਤੋਂ ਬਾਅਦ ਅਗਲੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਪੁਲਿਸ ਨੇ ਇਸ ਮਾਮਲੇ 'ਚ ਜਾਣਕਾਰੀ ਰੱਖਣ ਵਾਲਿਆਂ ਨੂੰ ਚਾਰ ਜ਼ੀਰੋ ਤਿੰਨ, ਦੋ ਛੇ ਛੇ, ਇੱਕ ਦੋ ਤਿੰਨ ਚਾਰ ਤੇ ਪੁਲਿਸ ਨਾਲ ਸੰਪਰਕ ਕਰਨ ਲਈ ਕਿਹਾ ਗਿਆ ਹੈ। ਜੇ ਕਿਸੇ ਨੇ ਆਪਣੀ ਜਾਣਕਾਰੀ ਗੁਪਤ ਰੱਖਣੀ ਹੈ ਤਾਂ ਉਹ ਇੱਕ ਅੱਠ ਜ਼ੀਰੋ ਜ਼ੀਰੋ ਦੋ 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 ਅੱਠ ਚਾਰ ਸੱਤ ਸੱਤ ਤੇ ਸੰਪਰਕ ਕਰ ਸਕਦਾ ਹੈ। ਟਰੰਪ ਸਰਕਾਰ ਇੱਕ ਵਾਰ ਫਿਰ ਤੋਂ ਕੈਨੇਡਾ ਉੱਪਰ ਬਿਆਨਬਾਜ਼ੀ ਰਾਹੀਂ ਦਬਾਅ ਵਧਾਉਂਦੀ ਪ੍ਰਤੀਤ ਹੋ ਰਹੀ ਹੈ। ਅਮਰੀਕੀ ਖਜ਼ਾਨਾ ਮੰਤਰੀ ਸਕਾਟ ਬੈਸੈਂਟ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਖੁੱਲ੍ਹੀ ਚੇਤਾਵਨੀ ਦਿੱਤੀ ਹੈ। ਬੈਸੈਂਟ ਵਾਸ਼ਿੰਗਟਨ ਡੀਸੀ 'ਚ ਇੱਕ ਸਮਾਗਮ 'ਚ ਸ਼ਾਮਲ ਹੋਏ, ਜਿੱਥੇ ਟਰੰਪ ਅਕਾਊਂਟਸ ਨਾਮ ਦੀ ਨਵੀਂ ਨਿਵੇਸ਼ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਯੋਜਨਾ ਬੱਚਿਆਂ ਲਈ ਬਣਾਈ ਗਈ ਇੱਕ ਨਿਵੇਸ਼ ਸਕੀਮ ਹੈ। ਇਸ ਸਮਾਗਮ ਦੌਰਾਨ ਮੀਡੀਆ ਵੱਲੋਂ ਬੈਸੈਂਟ ਤੋਂ ਟਰੰਪ ਅਤੇ ਕਾਰਨੀ ਵਿਚਾਲੇ ਬਣੀ ਤਣਾਅਪੂਰਨ ਸਥਿਤੀ ਬਾਰੇ ਸਵਾਲ ਪੁੱਛਿਆ ਗਿਆ। ਇਹ ਤਣਾਅ ਕਾਰਨੀ ਦੇ ਉਸ ਭਾਸ਼ਣ ਤੋਂ ਬਾਅਦ ਵਧਿਆ ਸੀ ਜੋ ਉਹਨਾਂ ਨੇ ਸਵਿਟਜ਼ਰਲੈਂਡ ਦੇ ਦਾਵੋਸ 'ਚ ਦਿੱਤਾ ਸੀ ਤੇ ਜਿਸ ਨੇ ਕਾਫੀ ਸੁਰਖੀਆਂ ਬਟੋਰੀਆਂ ਸਨ। ਬੈਸੈਂਟ ਨੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਕਾਰਨੀ ਨੂੰ ਇਹੀ ਸਲਾਹ ਦਵਾਂਗਾ ਕਿ ਉਹ ਉਹੀ ਕਰਨ ਜੋ ਕੈਨੇਡਾ ਦੇ ਲੋਕਾਂ ਲਈ ਸਭ ਤੋਂ ਚੰਗਾ ਹੋਵੇ, ਨਾ ਕਿ ਆਪਣੀ ਨੈਤਿਕਤਾ ਦਾ ਦਿਖਾਵਾ ਕਰਨ, ਕਿਉਂਕਿ ਜਲਦ ਹੀ ਕੈਨੇਡਾ ਯੂ ਐਸ ਮੈਕਸੀਕੋ ਸਮਝੌਤੇ ਬਾਰੇ ਗੱਲਬਾਤ ਹੋਣੀ ਹੈ। ਮੈਂ ਸਸਤੀ ਰਾਜਨੀਤਿਕ ਵਾਹਵਾਹੀ ਖੱਟਣ ਲਈ ਇਸ ਸਮਝੌਤੇ ਤੋਂ ਪਹਿਲਾਂ ਲੜਾਈ ਨਾ ਕਰਦਾ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਮਾਰਕ ਕਾਰਨੀ ਇੱਕ ਅਮਰੀਕਾ ਵਿਰੋਧੀ ਅਤੇ ਟਰੰਪ ਵਿਰੋਧੀ ਪ੍ਰਚਾਰ ਤੇ ਸੱਤਾ 'ਚ ਆਏ ਨੇ ਤੇ ਜਦੋਂ ਤੁਸੀਂ ਆਪਣੇ ਨਾਲੋਂ ਕਈ ਗੁਣਾ ਵੱਡੀ ਅਰਥ ਵਿਵਸਥਾ ਤੇ ਆਪਣੇ ਸਭ ਤੋਂ ਵੱਡੇ ਵਪਾਰਕ ਸਾਥੀ ਨਾਲ ਗੱਲਬਾਤ ਕਰਨ ਜਾ ਰਹੇ ਹੋ ਤਾਂ ਇਹ ਸ਼ੁਰੂਆਤ ਕਰਨ ਲਈ ਚੰਗੀ ਸਥਿਤੀ ਨਹੀਂ ਹੁੰਦੀ। ਦੋ ਹਜ਼ਾਰ ਪੱਚੀ 'ਚ ਟਰੰਪ ਸਰਕਾਰ ਵੱਲੋਂ ਕੈਨੇਡਾ ਦੇ ਕਈ ਨਿਰਯਾਤਾਂ ਤੇ ਟੈਰਿਫ ਲਗਾਉਣ ਤੋਂ ਬਾਅਦ ਹੁਣ ਵਾਈਟ ਹਾਊਸ ਤਿੰਨਾਂ ਦੇਸ਼ਾਂ ਦੇ ਵਪਾਰ ਸਮਝੌਤੇ 'ਚ ਵੱਡੇ ਬਦਲਾਅ ਕਰਨ ਦੀ ਧਮਕੀ ਦੇ ਰਿਹਾ ਹੈ, ਕਿਉਂਕਿ ਇਸ ਸਾਲ ਇਸ ਸਮਝੌਤੇ ਦੀ ਸਮੀਖਿਆ ਹੋਣੀ ਹੈ। ਇਹ ਧਮਕੀਆਂ ਇੱਥੋਂ ਤੱਕ ਪਹੁੰਚ ਗਈਆਂ ਨੇ ਕਿ ਟਰੰਪ ਨੇ ਕਿਹਾ ਕਿ ਅਮਰੀਕਾ ਨੂੰ ਇਸ ਸਮਝੌਤੇ ਦੀ ਲੋੜ ਨਹੀਂ, ਭਾਵੇਂ ਅਮਰੀਕਾ ਦੇ ਕਈ ਉਦਯੋਗ ਇਸ ਦੇ ਹੱਕ 'ਚ ਨੇ। ਸਮਾਗਮ ਦੌਰਾਨ ਬੇਸੈਂਟ ਨੇ ਕਾਰਨੀ ਦੇ ਸਿਆਸਤ 'ਚ ਆਉਣ ਤੇ ਵੀ ਤੰਜ਼ ਕੱਸਿਆ। ਕਾਰਨੀ ਬੈਂਕ ਆਫ ਇੰਗਲੈਂਡ ਤੇ ਬੈਂਕ ਆਫ ਕੈਨੇਡਾ ਦੇ ਗਵਰਨਰ ਰਹਿ ਚੁੱਕੇ ਨੇ। ਬੇਸੈਂਟ ਨੇ ਕਿਹਾ, ਜਦੋਂ ਕੋਈ ਟੈਕਨੋਕਰੇਟ ਸਿਆਸਤਦਾਨ ਬਣਨ ਦੀ ਕੋਸ਼ਿਸ਼ ਕਰਦਾ ਏ ਤਾਂ ਅਕਸਰ ਇਹ ਤਬਦੀਲੀ ਸਫਲ ਨਹੀਂ ਹੁੰਦੀ। ਬੇਸੈਂਟ ਦੇ ਇਸ ਬਿਆਨ ਨੂੰ ਉਸ ਦਾਅਵੇ ਤੋਂ ਬਾਅਦ ਦੇਖਿਆ ਗਿਆ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਕਾਰਨੀ ਟਰੰਪ ਨਾਲ ਇੱਕ ਫੋਨ ਕਾਲ ਦੌਰਾਨ ਦਾਵੋਸ 'ਚ ਦਿੱਤੇ ਆਪਣੇ ਬਿਆਨ ਤੋਂ ਪਿੱਛੇ ਹਟ ਗਏ ਸਨ। ਹਾਲਾਂਕਿ ਮੰਗਲਵਾਰ ਨੂੰ ਮਾਰਕ ਕਾਰਨੀ ਨੇ ਇਸ ਦਾਅਵੇ ਨੂੰ ਸਖਤੀ ਨਾਲ ਨਕਾਰਿਆ ਸੀ। ਬੈਂਕ ਆਫ ਕੈਨੇਡਾ ਨੇ ਲਗਾਤਾਰ ਦੂਸਰੀ ਵਾਰ ਆਪਣੀ ਮੁੱਖ ਵਿਆਜ ਦਰ ਦੋ ਦਸ਼ਮਲਵ ਪੰਜ ਫੀਸਦ ਤੇ ਹੀ ਬਰਕਰਾਰ ਰੱਖੀ ਹੈ। ਮਾਹਿਰਾਂ ਨੇ ਇਸੇ ਫੈਸਲੇ ਦੇ ਕਿਆਸ ਲਗਾਏ ਸਨ। ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਕਿਹਾ ਹੈ ਕਿ ਅਕਤੂਬਰ 'ਚ ਦਿੱਤੇ ਗਏ ਆਰਥਿਕ ਅਨੁਮਾਨ ਤੋਂ ਬਾਅਦ ਬੈਂਕ ਦੇ ਨਜ਼ਰੀਏ 'ਚ ਕੋਈ ਵੱਡਾ ਬਦਲਾਅ ਨਹੀਂ ਆਇਆ ਹੈ। ਹਾਲਾਂਕਿ ਮੈਕਲਮ ਨੇ ਇਹ ਵੀ ਕਿਹਾ ਕਿ ਸਾਡੇ ਅਨੁਮਾਨ ਨੂੰ ਲੈ ਕੇ ਅਨਿਸ਼ਚਿਤਤਾ ਪਹਿਲਾਂ ਨਾਲੋਂ ਵੱਧ ਗਈ ਹੈ ਤੇ ਸੰਭਾਵਿਤ ਨਤੀਜਿਆਂ ਦਾ ਦਾਇਰਾ ਵੀ ਆਮ ਨਾਲੋਂ ਵੱਡਾ ਹੈ। ਉਹਨਾਂ ਦੱਸਿਆ ਕਿ ਅਮਰੀਕਾ ਦੀ ਵਪਾਰਕ ਨੀਤੀ ਅਜੇ ਵੀ ਅੰਦਾਜ਼ਿਆਂ ਤੋਂ ਪਰਾਂ ਬਣੀ ਹੋਈ ਹੈ ਤੇ ਦੁਨੀਆ ਭਰ 'ਚ ਭੂ ਰਾਜਨੀਤਿਕ ਖਤਰੇ ਵੀ ਵਧੇ ਹੋਏ ਨੇ। ਮੈਕਲਮ ਨੇ ਇਹ ਵੀ ਕਿਹਾ ਕਿ ਕੈਨੇਡਾ, ਅਮਰੀਕਾ ਤੇ ਮੈਕਸੀਕੋ ਦੇ ਵਪਾਰਕ ਸਮਝੌਤੇ ਦੀ ਆਉਣ ਵਾਲੀ ਸਮੀਖਿਆ ਕੈਨੇਡੀਅਨ ਅਰਥ ਵਿਵਸਥਾ 'ਚ ਅਨਿਸ਼ਚਿਤਤਾ ਦਾ ਮੁੱਖ ਕਾਰਨ ਹੈ ਤੇ ਇਹ ਮੁਲਕ ਦੇ ਆਰਥਿਕ ਅਨੁਮਾਨ ਲਈ ਇੱਕ ਅਹਿਮ ਨੁਕਤਾ ਹੈ, ਯਾਨੀ ਇਸ ਸਮਝੌਤੇ 'ਚ ਹੋ ਸਕਣ ਵਾਲੇ ਬਦਲਾਅ ਦੇਸ਼ ਦੀ ਆਰਥਿਕ ਦਿਸ਼ਾ ਤੇ ਅਸਰ ਪਾ ਸਕਦੇ ਨੇ। ਇਹ ਕਾਫੀ ਸਪਸ਼ਟ ਹੋ ਚੁੱਕਾ ਹੈ ਕਿ ਅਮਰੀਕਾ ਨਾਲ ਖੁੱਲ੍ਹੇ ਅਤੇ ਨਿਯਮ ਆਧਾਰਿਤ ਵਪਾਰ ਦੇ ਦਿਨ ਹੁਣ ਖਤਮ ਹੋ ਚੁੱਕੇ ਨੇ। ਹੁਣ ਸਾਨੂੰ ਇਸ ਹਕੀਕਤ ਨੂੰ ਮੰਨ ਕੇ ਆਪਣੇ ਆਪ ਨੂੰ ਉਸ ਮੁਤਾਬਕ ਢਾਲਣਾ ਪਵੇਗਾ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਅਮਰੀਕਾ ਨਾਲ ਚੱਲ ਰਹੀ ਵਪਾਰਕ ਜੰਗ ਦੌਰਾਨ ਕੈਨੇਡਾ ਦੀ ਅਰਥ ਵਿਵਸਥਾ ਨੂੰ ਹੋਏ ਢਾਂਚਾਗਤ ਨੁਕਸਾਨ ਦੀ ਸਿਰਫ ਵਪਾਰ ਨੂੰ ਹੋਰ ਦੇਸ਼ਾਂ ਦੇ ਵੱਲ ਵਧਾ ਕੇ ਪੂਰੀ ਤਰ੍ਹਾਂ ਭਰਪਾਈ ਨਹੀਂ ਕੀਤੀ ਜਾ ਸਕੇਗੀ। bankofcanada ਨੇ ਕਿਹਾ ਕਿ ਜਿਵੇਂ-ਜਿਵੇਂ ਕੈਨੇਡੀਅਨ ਅਰਥ ਵਿਵਸਥਾ ਅਮਰੀਕਾ ਦੀ ਸੁਰੱਖਿਆਵਾਦੀ ਵਪਾਰ ਨੀਤੀਆਂ ਨਾਲ ਖੁਦ ਨੂੰ ਢਾਲ ਰਹੀ ਹੈ ਤੇ ਆਬਾਦੀ ਵਾਧਾ ਹੌਲੀ-ਹੌਲੀ ਹੋ ਰਿਹਾ ਹੈ, ਤਾਂ ਅਜਿਹੇ 'ਚ ਬੈਂਕ ਨੂੰ ਜੀਡੀਪੀ 'ਚ ਮਾਮੂਲੀ ਵਾਧੇ ਦੀ ਉਮੀਦ ਹੈ ਅਤੇ ਅਨੁਮਾਨ ਹੈ ਕਿ ਮਹਿੰਗਾਈ ਦਰ ਬੈਂਕ ਦੇ ਦੋ ਫੀਸਦ ਦੇ ਟੀਚੇ ਦੇ ਨੇੜੇ ਹੀ ਰਹੇਗੀ। ਕੇਂਦਰੀ ਬੈਂਕ ਮੁਤਾਬਕ ਚੌਥੀ ਤਿਮਾਹੀ ਦੌਰਾਨ ਜੀਡੀਪੀ ਵਾਧੇ 'ਚ ਲਗਭਗ ਖੜੋਤ ਆਈ ਹੋ ਸਕਦੀ ਹੈ, ਕਿਉਂਕਿ ਅਮਰੀਕੀ ਟੈਰਿਫ ਨੇ ਕੈਨੇਡਾ ਦੇ ਨਿਰਯਾਤਾਂ ਨੂੰ ਨੁਕਸਾਨ ਪਹੁੰਚਾਇਆ, ਹਾਲਾਂਕਿ ਘਰੇਲੂ ਖਰਚ 'ਚ ਵਾਧਾ ਪ੍ਰਤੀਤ ਹੋ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਵੱਲੋਂ ਜਾਰੀ ਕੀਤੀਆਂ ਨਵੀਆਂ ਅਨੁਮਾਨ ਰਿਪੋਰਟਾਂ ਮੁਤਾਬਕ Alberta ਆਉਂਦੇ ਬਾਰਾਂ ਸਾਲਾਂ 'ਚ ਬ੍ਰਿਟਿਸ਼ ਕੋਲੰਬੀਆ ਨੂੰ ਪਿੱਛੇ ਛੱਡ ਕੇ ਕੈਨੇਡਾ ਦਾ ਤੀਸਰਾ ਸਭ ਤੋਂ ਵੱਧ ਆਬਾਦੀ ਵਾਲਾ ਸੂਬਾ ਬਣ ਸਕਦਾ ਹੈ। ਅਦਾਰੇ ਨੇ ਕੈਨੇਡਾ ਦੀ ਆਬਾਦੀ ਬਾਰੇ ਦਸ ਵੱਖ-ਵੱਖ ਸੰਭਾਵੀ ਸਥਿਤੀਆਂ ਤਿਆਰ ਕੀਤੀਆਂ ਨੇ। ਇਹਨਾਂ 'ਚੋਂ ਨੌਂ ਸਥਿਤੀਆਂ 'ਚ ਇਹ ਦਿਖਾਇਆ ਗਿਆ ਹੈ ਕਿ ਦੋ ਹਜ਼ਾਰ ਪੰਜਾਹ ਤੱਕ Alberta ਦੀ ਆਬਾਦੀ ਬੀ ਸੀ ਤੋਂ ਵੱਧ ਹੋ ਜਾਵੇਗੀ। ਸਟੈਟਿਸਟਿਕਸ ਕੈਨੇਡਾ ਦੇ ਜਨਸੰਖਿਆ ਵਿਗਿਆਨੀ ਜੋਨਾਥਨ ਸ਼ੈਗਨੌਨ ਨੇ ਕਿਹਾ ਹੈ ਕਿ ਮੌਜੂਦਾ ਰੁਝਾਨ ਜਾਰੀ ਰਿਹਾ ਤਾਂ ਇਹ ਬਦਲਾਅ ਦੋ ਹਜ਼ਾਰ ਅਠੱਤੀ ਤੱਕ ਵੀ ਹੋ ਸਕਦਾ ਹੈ। ਉਹਨਾਂ ਕਿਹਾ ਕਿ ਰਾਜਨੀਤਿਕ ਫੈਸਲੇ, ਖਾਸ ਕਰਕੇ immigration ਨੀਤੀਆਂ, ਹਾਲਾਤ ਬਦਲ ਵੀ ਸਕਦੀਆਂ ਨੇ। ਕਈ ਅਨੁਮਾਨਾਂ ਮੁਤਾਬਕ Alberta ਕੈਨੇਡਾ ਦਾ ਸਭ ਤੋਂ ਤੇਜ਼ੀ ਨਾਲ ਵਧਣ ਵਾਲਾ ਸੂਬਾ ਬਣਿਆ ਰਹੇਗਾ। ਦੋ ਹਜ਼ਾਰ ਪੰਜਾਹ ਤੱਕ Alberta ਦੀ ਆਬਾਦੀ ਛੇ ਦਸ਼ਮਲਵ ਪੰਜ ਮਿਲੀਅਨ ਤੋਂ ਲੈ ਕੇ ਅੱਠ ਦਸ਼ਮਲਵ ਇੱਕ ਮਿਲੀਅਨ ਤੱਕ ਪਹੁੰਚ ਸਕਦੀ ਹੈ। ਏ ਟੀ ਬੀ ਫਾਈਨੈਂਸ਼ੀਅਲ ਦੇ ਮੁੱਖ ਅਰਥਸ਼ਾਸਤਰੀ ਮਾਰਕ ਪਾਰਸਨਜ਼ ਨੇ ਕਿਹਾ ਹੈ ਕਿ ਉਹਨਾਂ ਲਈ ਇਹ ਅੰਕੜੇ ਹੈਰਾਨੀਜਨਕ ਨਹੀਂ ਹਨ। Alberta ਦੀ ਆਬਾਦੀ ਵਧਣ ਦੇ ਦੋ ਮੁੱਖ ਕਾਰਨ ਨੇ। ਇੱਕ ਹੈ ਅੰਤਰ ਸੂਬਾਈ ਪ੍ਰਵਾਸ, ਯਾਨੀ ਕਿ ਹੋਰ ਸੂਬਿਆਂ ਤੋਂ ਲੋਕਾਂ ਦਾ Alberta ਵੱਲ ਆ ਕੇ ਵਸਣਾ, ਤੇ ਦੂਜਾ ਇਹ ਕਿ ਇੱਥੇ ਮੌਤਾਂ ਨਾਲੋਂ ਜਨਮਾਂ ਦੀ ਗਿਣਤੀ ਵੱਧ ਹੈ। ਪਾਰਸਨਜ਼ ਨੇ ਕਿਹਾ ਹੈ ਕਿ Alberta ਨੂੰ ਇੱਕ ਡੈਮੋਗ੍ਰਾਫਿਕ ਲਾਭ ਮਿਲ ਰਿਹਾ ਹੈ ਕਿਉਂਕਿ ਇੱਥੇ ਹੋਰ ਸੂਬਿਆਂ ਦੇ ਮੁਕਾਬਲੇ ਕਾਫੀ ਨੌਜਵਾਨ ਆਬਾਦੀ ਹੈ। ਇਸ ਦਾ ਕਾਰਨ ਇਹ ਹੈ ਕਿ ਜਿਹੜੇ ਲੋਕ ਇੱਥੇ ਪ੍ਰਵਾਸ ਕਰਕੇ ਆਉਂਦੇ ਨੇ ਉਹ ਅਕਸਰ ਨੌਜਵਾਨ ਹੁੰਦੇ ਨੇ। ਜੇ ਉਹ ਇੱਥੇ ਹੀ ਰਹਿ ਕੇ ਆਪਣੇ ਪਰਿਵਾਰ ਵਸਾਉਂਦੇ ਨੇ ਤਾਂ ਇਸ ਨਾਲ Alberta ਦੀ ਆਬਾਦੀ ਲੰਬੇ ਸਮੇਂ ਤੱਕ ਨੌਜਵਾਨ ਬਣੀ ਰਹਿੰਦੀ ਹੈ। ਉਹਨਾਂ ਕਿਹਾ ਕਿ ਇਹ ਗੱਲ ਅਰਥ ਵਿਵਸਥਾ ਲਈ ਬਹੁਤ ਮਹੱਤਵਪੂਰਨ ਹੈ ਕਿਉਂਕਿ ਬਹੁਤ ਸਾਰੇ ਬਜ਼ੁਰਗ ਲੋਕ ਰਿਟਾਇਰ ਹੋ ਰਹੇ ਨੇ। Alberta 'ਚ ਨੌਜਵਾਨ ਅਰਥ ਵਿਵਸਥਾ 'ਚ ਯੋਗਦਾਨ ਪਾਉਂਦੇ ਨੇ, ਜੋ ਸੂਬੇ ਲਈ ਇੱਕ ਵੱਡਾ ਫਾਇਦਾ ਹੈ। ਹਾਲਾਂਕਿ ਪਾਰਸਨਜ਼ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਇਸ ਵਾਧੇ ਨਾਲ ਕੁਝ ਚੁਣੌਤੀਆਂ ਵੀ ਆਉਣਗੀਆਂ। ਭਾਵੇਂ ਆਬਾਦੀ ਦਾ ਵਾਧਾ ਪਿਛਲੇ ਕੁਝ ਸਾਲਾਂ ਵਰਗਾ ਬਹੁਤ ਤੇਜ਼ ਨਹੀਂ ਹੋਵੇਗਾ, ਪਰ ਫਿਰ ਵੀ ਇਹ ਸੜਕਾਂ, ਬੁਨਿਆਦੀ ਢਾਂਚੇ, ਸਕੂਲਾਂ ਅਤੇ ਰੁਜ਼ਗਾਰ ਉੱਤੇ ਦਬਾਅ ਪਾਏਗਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੂੰ ਦੋ ਹਿੱਸਿਆਂ 'ਚ ਤੋੜਨ ਦੀ ਕੋਸ਼ਿਸ਼ 'ਚ ਅਮਰੀਕਾ, ਟਰੰਪ ਪ੍ਰਸ਼ਾਸਨ ਵੱਲੋਂ ਵੱਖਵਾਦੀਆਂ ਨਾਲ ਕੀਤੀ ਗਈ ਮੁਲਾਕਾਤ। ਗੈਂਗਸਟਰਾਂ ਨਾਲ ਨਜਿੱਠਣ ਲਈ ਵਾਧੂ ਪੁਲਿਸ ਮੁਲਾਜ਼ਮ ਤਾਇਨਾਤ, ਸਰੀ 'ਚ ਹੈਲੀਕਾਪਟਰ ਨਾਲ ਰੱਖੀ ਜਾਵੇਗੀ ਗੈਂਗਸਟਰਾਂ ਤੇ ਨਜ਼ਰ। ਫਾਇਰਿੰਗ ਦੇ ਸਬੰਧ 'ਚ ਫੜੇ ਗਏ ਮੁਲਜ਼ਮਾਂ ਦੀਆਂ ਤਸਵੀਰਾਂ ਜਾਰੀ, ਦੋਸ਼ੀਆਂ ਦੇ ਹੋਰ ਵਾਰਦਾਤਾਂ 'ਚ ਸ਼ਾਮਲ ਹੋਣ ਦਾ ਸਰੀ ਪੁਲਿਸ ਨੂੰ ਸ਼ੱਕ। ਡਰਾਈਵਿੰਗ ਟੈਸਟ ਪਾਸ ਕਰਾਉਣ ਦੇ ਦੋਸ਼ਾਂ ਹੇਠ ਚਾਰ ਪੰਜਾਬੀਆਂ ਸਮੇਤ ਅੱਠ ਗ੍ਰਿਫਤਾਰ, ਰਿਸ਼ਵਤ ਲੈ ਕੇ ਪਾਸ ਕਰਵਾਉਂਦੇ ਸਨ ਟੈਸਟ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.